ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Khalsa dairy farm ਤੇ। ਕਿਸਾਨ ਵੀਰੋ, ਅੱਜ ਆਪਾਂ ਇੱਕ ਬਹੁਤ ਸੋਹਣੀ ਮੱਝ ਦੀ ਵੀਡੀਓ ਲੈ ਕੇ ਆਏ ਤੁਹਾਡੇ ਲਈ। ਇਹ ਮੱਝ ਖੜੀ ਹੈ ਪਿੰਡ ਗੁੰਮਟੀ ਖੁਰਦ, ਤਹਿਸੀਲ ਜੈਤੋ, ਜ਼ਿਲ੍ਹਾ ਫਰੀਦਕੋਟ। ਇਹ ਪਿੰਡ ਜਦੋਂ ਤੁਸੀਂ ਕੋਟਕਪੂਰਾ ਗੋਨਿਆਣਾ ਤੋਂ ਬਠਿੰਡੇ ਨੂੰ ਜਾਂਦੇ ਹੋ, ਇਹ ਪੁਰਾਣਾ ਰੋਡ, ਉਹਦੇ ਉੱਤੇ ਬਿਲਕੁਲ ਇਹ ਪਿੰਡ ਰਹਿ ਜਾਂਦਾ। ਉਹ ਇਹ ਗੁੰਮਟੀ ਖੁਰਦ ਪਿੰਡ ਦੇ ਵਿੱਚੋਂ ਆਪਾਂ ਇਹ ਵੀਡੀਓ ਬਣਾ ਰਹੇ ਹਾਂ। ਬਹੁਤ ਸੋਹਣੀ ਝੋਟੀ ਹੈ। ਤੀਜੇ ਸੂਏ ਐਤਕੀ ਇਹਨੇ ਸੂਣਾ। ਪਿਛਲੇ ਸੂਏ, ਦੂਜੇ ਸੂਏ ਬਾਈਆਂ ਨੇ ਦੱਸਿਆ ਵੀ ਇਹਦੇ ਦੁੱਧ ਦਾ ਰਿਕਾਰਡ ਬਾਰਾਂ ਕੁ ਲੀਟਰ ਇਹਨੇ ਕੱਢਿਆ। ਘਰ ਦੀ ਮੱਝ ਆ ਬਾਈਆਂ ਦੀ, ਘਰੇ ਪਾਲੀ ਹੋਈ ਹੈ, ਕੋਈ ਵਪਾਰੀਆਂ ਕੋਲੇ ਨਹੀਂ, ਘਰੇਲੂ ਮੱਝ ਹੈ। ਜੇ ਤੁਸੀਂ ਇਹਦੇ ਕੱਦ ਕਾਠ ਦੀ ਗੱਲ ਕਰੋ ਤਾਂ ਕੱਦ ਕਾਠ ਇਹ ਦਰਮਿਆਨੇ ਕੱਦ ਕਾਠ ਦੀ ਹੈ, ਨਾ ਬਹੁਤੀ ਛੋਟੀ ਹੈ ਤੇ ਨਾ ਬਹੁਤੀ ਵੱਡੀ ਹੈ, ਪਰ ਰਾਜੀ ਪਲੀ ਜੁੜੀ ਚੰਗੀ ਹੈ। ਬਾਈਆਂ ਨੇ ਬਹੁਤ ਵਧੀਆ ਸੰਭਾਈ ਕੀਤੀ ਹੈ, ਸੋਹਣੀ ਪਲੀ ਹੋਈ ਹੈ। ਸਿੰਗ ਦੀ ਬਣਤਰ ਥੋੜਾ ਜਿਹਾ ਖੁੱਲਾ ਹੋ ਕੇ ਮੁੜਿਆ ਹੋਇਆ, ਪਰ ਸਿੰਗ ਦੀ ਸ਼ੇਪ ਸੋਹਣੀ ਹੈ। ਆਰਡਰ ਕੁਆਲਿਟੀ ਹਜੇ ਇਹਨੇ ਬਣਾਉਣੀ ਸਟਾਰਟ ਕਰਤੀ ਹੈ। ਮਿਲਕ ਵੇਨ ਬਹੁਤ ਮੋਟੀ ਹੈ, ਮਧਰੀ ਗੋਡੀ ਦੀ ਮੱਝ ਹੈ ਤੇ ਬੈਕ ਤੇ ਲੇਵਾ ਵੀ ਬਹੁਤ ਜ਼ਿਆਦਾ ਸੋਹਣਾ ਦਿਖਾਉਂਦੀ ਹੈ। ਬਹੁਤ ਸੋਹਣਾ ਥਣ ਲੱਗਿਆ ਹੋਇਆ ਮੱਝ ਨੂੰ, ਮੁੱਠੀ ਵਾਲਾ ਥਣ, ਤੇ ਚਵਾਈ ਦੀ ਕਹਿੰਦੇ ਬਹੁਤ ਵਧੀਆ ਚਵਾਈ ਦੀ ਹੈ, ਪੂਰੀ ਪੋਲੀ ਧਾਰ ਹੈ। ਤੇ ਤੁਹਾਨੂੰ ਇਸ ਨੂੰ ਆਪਾਂ ਤੋੜ ਕੇ ਵੀ ਦਿਖਾਵਾਂਗੇ। ਬਾਰਾਂ ਕੁ ਲੀਟਰ ਦੂਜੇ ਸੂਏ ਨੇ ਦੁੱਧ ਕੱਢਿਆ ਸੀ, ਐਤਕੀ ਤੇਰਾਂ ਚੌਦਾਂ ਤੇ ਜਾ ਸਕਦੀ ਹੈ ਵਧੀਆ ਸੰਭਾਈ ਦੇ ਨਾਲ, ਤੇ ਬਹੁਤ ਸੋਹਣੀ ਮੱਝ ਹੈ। ਡਿਮਾਂਡ ਜਿਹੜੀ ਹੈ ਇਹਦੀ ਬਾਈ ਕਹਿੰਦੇ ਵੀ ਫੋਨ ਤੇ ਕਰਾਂਗੇ। ਫੋਨ ਨੰਬਰ ਬਾਈ ਦਾ ਸਕਰੀਨ ਤੇ ਚੱਲਦਾ ਰਹਿਣਾ, ਸਕਰੀਨ ਤੋਂ ਫੋਨ ਨੰਬਰ ਲੈ ਕੇ ਤੁਸੀਂ ਲਾ ਸਕਦੇ ਹੋ। ਤੇ ਆਪਾਂ ਇਹਨੂੰ ਹੁਣ ਤੋੜ ਕੇ ਦਿਖਾਉਣਾ ਤੁਹਾਨੂੰ, ਤੋੜ ਕੇ ਦਿਖਾਉਂਦੇ ਆ ਕਿਸਾਨ ਵੀਰੋ ਤੁਹਾਨੂੰ। ਬਹੁਤ ਸੋਹਣਾ ਤੋਰਾ ਝੋਟੀ ਦਾ। ਬੈਕ ਤੋਂ ਤੁਹਾਨੂੰ ਆਰਡਰ ਕੁਆਲਿਟੀ ਫੇਰ ਦੁਬਾਰਾ ਤੋਂ ਦਿਖਾਉਂਦੇ ਵੀ ਜਿੰਨਾ ਲੇਵਾ ਇਹਦਾ ਪਿੱਛੇ ਨੂੰ ਹੈ ਓਨਾ ਹੀ ਅੱਗੇ ਨੂੰ ਹੈ, ਓਨਾ ਹੀ ਪਿੱਛੇ ਨੂੰ ਹੈ। ਥਣ ਲੇਵੇ ਦੀ ਬਹੁਤ ਸਾਫ਼ ਸੁਥਰੀ ਹੈ, ਕੋਈ ਥਣ ਘੱਟ ਵੱਧ ਨਹੀਂ ਕਹਿੰਦੇ ਵੀ, ਜਾਂ ਕੋਈ ਥਣ ਉੱਚਾ ਨੀਵਾਂ ਨਹੀਂ, ਜਮਾ ਪੱਧਰ ਲੇਵੇ ਦੀ ਝੋਟੀ ਹੈ। ਲੇਵਾ ਤਾਂ ਇਹਨੇ ਹਜੇ ਬਣਾਉਣਾ ਸਟਾਰਟ ਹੀ ਕੀਤਾ, ਇੰਨਾ ਹੀ ਹੋਰ ਲੇਵਾ ਇਹਨੇ ਹਜੇ ਬਣਾ ਜਾਣਾ। ਇੱਥੇ ਬੰਦ ਹੋ ਜੀ ਅੰਦਰ ਹੀ। ਪਿੱਠ ਪੁੜੇ ਦੀ ਗੱਲ ਕਰੀਏ ਤਾਂ ਪਿੱਠ ਪੁੜਾ ਬਹੁਤ ਸੋਹਣਾ ਲੱਗਿਆ ਹੋਇਆ, ਚੱਕਵੇਂ ਪਿੱਠ ਪੁੜੇ ਦੀ ਹੈ, ਕੋਈ ਢਾਲੂ ਪਿੱਠ ਪੁੜਾ ਨਹੀਂਗਾ। ਮਧਰੀ ਗੋਡੀ ਦੀ ਮੱਝ ਹੈ ਤੇ ਪਲੀ ਜੋੜੀ ਬਹੁਤ ਸੋਹਣੀ ਹੈ।
ਥਣ ਲੇਵਾ ਬਹੁਤ ਸਾਫ ਸੁਥਰਾ, ਮਿਲਕ ਵੇਨ, ਬਾਕੀ ਬਰੀਕੀਆਂ ਬਹੁਤ ਜ਼ਿਆਦਾ ਹੈ ਝੋਟੀ ਦੇ ਵਿੱਚ। ਤੇ ਜਿਹਨੂੰ ਪਸੰਦ ਆਏ ਝੋਟੀ, ਬਾਈ ਨਾਲ ਕਾਲ ਕਰ ਲਿਓ। ਫੋਨ ਨੰਬਰ ਬਾਈ ਦਾ ਸਕਰੀਨ ਤੇ ਚੱਲਦਾ ਰਹਿਣਾ। ਇਸ ਤਰ੍ਹਾਂ ਦੀ ਵੀਡੀਓ ਬਣਾਉਣ ਦੇ ਲਈ ਆਪਣੇ ਨਾਲ ਕੰਟੈਕਟ ਕਰ ਲਿਓ। ਆਪਣਾ ਨੰਬਰ ਹੈ ਚੁਰਾਨਵੇਂ ਛੇ ਅਠੱਤੀ ਬੱਤੀ ਜ਼ੀਰੋ ਤੇਰਾਂ, ਤਿਰਾਸੀ ਛੇ ਸੌ ਛੇ ਅਠੱਤਰ ਇੱਕ ਸਤੱਤਰ। ਤੇ ਜਿਹੜਾ ਇਹਦਾ ਮੁੱਲ ਹੈ ਉਹ ਬਾਈ ਕਹਿੰਦੇ ਵੀ ਫੋਨ ਤੇ ਰਹੂਗਾ। ਬਾਕੀ ਬਾਈ ਨਾਲ ਜਿੰਨੀ ਵੀ ਜਾਣਕਾਰੀ ਡਿਟੇਲ ਬਾਈ ਨਾਲ ਸਾਂਝੀ ਕਰ ਸਕਦੇ ਹੋ ਤੁਸੀਂ ਫੋਨ ਤੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।